ਹਾਂਜੀ, ਕਿੱਦਾਂ ਸਾਰੇ ਲੋਟੋ? ਅੱਜ ਆਪਾਂ ਆਏ ਹੋਏ ਹਾਂ ਮੱਕੀ ਵੱਢਣ। ਆਪਣੇ ਟਰੈਕਟਰ ਖੜੇ ਨੇ ਇੱਧਰ, ਦਿਖਾਉਣੇ ਤੁਹਾਨੂੰ ਜੌਂਡੀਅਰ ਤੇ ਉਹ।
ਉਹ ਚੱਲਦੀ ਅੱਜ ਫਿਰ ਮੱਕੀ ਮੱਕੀ ਵੱਢਦੇ ਆ ਅੱਜ। ਕੱਲ੍ਹ ਗੁਰਮੀਤ ਚਾਚੇ ਦੀ ਵੱਢੀ ਸੀ, ਅੱਜ ਆਪਾਂ ਇੱਥੇ ਆ ਗਏ ਨੱਥੋ। ਖੜਾ ਜੌਂਡੀਅਰ ਬਵੰਜਾ ਦਸ ਚੌਦਾਂ ਫੁੱਟੀ ਇਹਦੇ ਮਗਰ ਹੋ ਗਈ। ਇਹ ਵੀ ਮੈਂ ਕਹਿੰਦਾ ਅੱਧ ਤੋਂ ਉੱਤੇ ਹੋ ਗਈ। ਇੱਧਰ ਆਪਣੇ ਵਾਲਾ ਅਰਜਨ ਝੋਟਾ ਖੜਾ, ਇਹ ਤਾਂ ਹਜੇ ਖਾਲੀ ਆ। ਉਹ ਖੜਾ ਛੇ ਸੌ ਬਵੰਜਾ, ਉਹ ਫੁੱਲ ਆ ਗਿਆਰਾਂ ਫੁੱਟੀ। ਅਜੇ ਆਹ ਚੱਲਦੀ ਆ, ਆਹ ਪਟਾ ਅਜੇ ਵੀ ਦੋ ਤਿੰਨ ਚਾਰ ਪੰਜ ਗੇੜੇ ਆ ਜਾਂਦੇ ਨੇ, ਫਿਰ ਆਹ ਕਰਾਂਗੇ, ਫਿਰ ਉਹ ਕਰਾਂਗੇ। ਹੂੰ ਵੀ ਫੁੱਲ ਹੋ ਜਾਣਗੀਆਂ ਜਿੰਨੀਆਂ ਟਰਾਲੀਆਂ ਇੱਥੇ ਨੇਗੀਆਂ, ਅਤੇ ਦੋ ਇੱਕ ਦੋ ਕੁ ਹੋਰ ਆ ਜਾਣਗੀਆਂ, ਉਹ ਵੀ ਫੁੱਲ ਹੋਣਗੀਆਂ। ਹਜੇ ਇੱਕ ਟਾਪੇ 'ਤੇ ਆਪਣੇ ਉਹ ਊਣੀ ਰੱਖੀ ਆ ਵੀ ਬਾਅਦ 'ਚ ਪਵਾ ਲਾਂਗੇ ਵੀ ਜੇ ਘਟੂ ਵਧੂ। ਹੁਣ ਵੱਢਦੇ ਆ ਬਸ ਮੱਕੀ, ਪਰਖਾਂਗੇ ਜ਼ੋਰ ਟਰੈਕਟਰਾਂ ਦੇ ਵੀ। ਤੁਹਾਨੂੰ ਪਤਾ ਹੀ ਆ ਵੱਟਾਂ ਟੱਪਣੀਆਂ ਕਿੰਨੀਆਂ ਔਖੀਆਂ, ਖਾਲੀਆਂ ਜਾਨ ਕੱਢ ਦਿੰਦੀਆਂ ਟਰੈਕਟਰ ਦੀਆਂ, ਉੱਠ ਉੱਠ ਕੇ ਡਿੱਗਦੇ ਹੁੰਦੇ ਨੇ। ਆਪਾਂ ਨੇ ਉਹ ਵੀ ਕੀਤੀ ਹੋਈ ਆ, ਡਰਾਵਲ ਉੱਤੇ ਪਾਈ ਹੋਈ ਆ, ਦਿਖਾਈਏ ਤੁਹਾਨੂੰ। ਜੌਂਡੀਅਰ ਦੀ ਵੀ ਐਂ ਪਾਈ ਹੋਈ ਆ, ਇਹਦੀ ਵੀ ਐਂ ਪਾ ਐਂ ਪਾਈ ਹੋਈ ਆ, ਦਿਖਾਉਣੇ ਕੱਲ੍ਹ ਪਿੰਡ ਪੀ ਲੈ ਕੇ। ਨਾਲੇ ਵੈਸੇ ਵੀ ਊਂ ਕੋਈ ਖਤਰਾ ਨਹੀਂ ਹੈ ਨਾ, ਬਰਾਬਰ ਆਪਾਂ ਨੇ ਉੱਤੇ ਪਾਈ ਹੋਈ ਆ ਟਰਾਲੀ ਦੇ ਹੁੱਕ ਤੇ। ਫਿਰ ਐਂ ਰਹਿੰਦਾ ਹੈਗਾ ਵੀ ਜੇ ਟਰੈਕਟਰ ਉੱਠਦਾ ਵੀ ਆ ਮੂਹਰੋਂ ਤਾਂ ਇੱਥੇ ਡਰਾਵਰ ਲੱਗ ਕੇ ਰੁਕ ਜਾਂਦਾ, ਇੰਨਾ ਉੱਠਦਾ ਨਹੀਂ ਟਰੈਕਟਰ ਵੀ। ਇਹ ਵੀ ਚਲੋ ਵਧੀਆ, ਨਹੀਂ ਬਕਸਾ ਬੁਕਸਾ ਜਿਹਾ ਵਿੱਚ ਲੱਗਦਾ ਹੁੰਦਾ। ਮੈਨੂੰ ਲੱਗਦਾ ਉਹਦੇ ਨਹੀਂ ਪਾਈ ਹੋਈ ਮੈਨੂੰ ਲੱਗਦਾ। ਵੜਦੇ ਆ ਫਿਰ ਹੁਣ। ਇੱਕ ਪਿੰਡ ਤਾਂ ਮੈਂ ਵੀ ਸਿੱਟ ਲਈ ਆਉਂਦੇ ਸਾਰੀ, ਪਹਿਲਾਂ ਮੈਂ ਥੱਲੇ ਕੀਤੀ ਹੋਈ ਸੀ, ਹੁਣ ਉੱਤੇ ਕੀਤੀ ਆ। ਆਹ ਇੱਧਰਲੀ ਪੈਨ ਡੇਪੀ ਆ, ਮੈਂ ਨਵੀਂ ਕੱਢ ਕੇ ਪਈ ਆ ਇੱਥੋਂ ਗੁੱਲੇ ਦੀ। ਚਲੋ ਫਿਰ ਵੱਢਦੇ ਆ ਮੱਕੀ। ਓਕੇ। ਹਾਂਜੀ, ਇੱਧਰ ਚੱਲਦਾ ਅੱਜ ਪੂਰੀ ਟਰਾਲੀ ਤਾਂ ਭਰ ਗਈ, ਇੱਕ ਅੱਧਾ ਟਾਪਾ ਹੀ ਹੋਣਾ। ਉੱਥੇ ਖਾਲੀ ਚੜੀ ਗਈ ਹੋਈ ਸੀ, ਉਵੇਂ ਚੱਕ ਲਿਆ ਟਰੈਕਟਰ ਪੂਰਾ, ਮੂਹਰੋਂ ਉੱਠਦਾ ਹੀ ਆਇਆ।
ਅੱਧਾ ਪਊ।
ਜਮੀ ਅੱਧਾ ਟਾਪਾ ਦੇਣਾ।
ਪਹੁੰਚ ਪਵਾ ਦਾਂਗੇ, ਅੱਧਾ ਕੋਚ ਪਊਗਾ।
ਹੂੰ।
ਆ ਬਜਈ ਸਾਹਿਬ ਦੱਸਣਗੇ ਕਿੰਨਾ ਪਊ ਜੀ ਟਾਪਾ, ਇੱਕ ਪਊ ਜੀ। ਆ ਬੰਦੇ ਨੂੰ ਇਹਨੂੰ ਪੁੱਛ ਬਲੌਗ ਚ ਵੀ ਕਿੰਨਾ ਪਊਗਾ, ਕਿੰਨਾ ਕਿੰਨੇ ਦਾਣੇ ਪੈਣਗੇ ਜੀ। ਹੋਰ ਫੋਰਮੈਨ ਸਾਹਿਬ ਤਾਂ ਹੁਣ ਆਏ ਨੇ, ਕੱਲ ਉਹਨਾਂ ਨੇ ਉੱਥੇ ਮੰਡੀ 'ਚ ਖੋਲਤੀ ਰਾਤ ਲਾ ਕੇ ਟਰਾਲੀ ਆ।
ਚਲੋ ਓਕੇ ਆ ਜੀ।
ਦੇਖੀ ਮਾਂਗਰਾ ਲੈ।
ਮੈਂ ਤਾਂ ਰਾਹ ਟਰਾਲੀ ਪਾ ਦੇ ਸੀ ਕਿਉਂਕਿ ਹੌਲੀ ਆ, ਇਹਦੇ ਮੈਂ ਗਰਾਹ ਪਈ ਹੋਈ ਆ ਤੇ ਸੌ ਜਾਵਾਂਗੇ। ਆ ਦੋਹੇ ਝੋਟੇ ਭਰਤੇ ਆਪਾਂ ਨੇ ਫੁੱਲ। ਅਰਜਨ ਇਹ ਅਰਜਨ ਤਾਂ ਖਾਲ ਚ ਬਹਿ ਵੀ ਗਿਆ ਸੀ, ਪਰ ਮੈਂ ਦੂਆ ਮੀਡੀਅਮ ਲਾ ਕੇ ਪਹਿਲਾਂ ਮਗਰ ਨੂੰ ਠੋਕੀ, ਫਿਰ ਮੂੰਹ ਨੂੰ ਠੋਕੀ। ਆ ਜਾਂਦੀ ਸੀ ਪੂਰੀ ਸੂਕ ਦਾ ਜਾਣ ਬਣ। ਇੱਕ ਉਹ ਚ ਟਾਇਰਾਂ 'ਚ ਹਵਾ ਘੱਟ ਆ ਨਾ, ਤਾਂ ਕਰਕੇ ਉਹ ਸਲਿੱਪ ਨਹੀਂ ਕੱਢੇ ਹੋਣੇ, ਨਹੀਂ ਦੂਆ ਦੂਆ ਹੁੰਦਾ ਬਹਿ ਜਾਂਦਾ। ਅੱਜ ਜੌਂਡੀਅਰ ਵੀ ਇੱਕ ਵਾਰੀ ਧੁੱਸਿਆ ਚੱਲ, ਪਰ ਬਹੁਤ ਜ਼ੋਰ ਲਾਉਂਦਾ ਜੌਂਡੀਅਰ ਵਾਲੀ ਜਾਨ ਆਏ ਸੀ। ਆ ਹੁਣ ਇਹਨਾਂ ਨੂੰ ਕੱਢਾਂਗੇ ਉੱਤੇ ਉੱਤੇ ਕੱਢਾਂਗੇ ਦੋਹਾਂ ਨੂੰ, ਇੱਥੋਂ ਇੱਥੇ ਜਾਂਦੀ ਆ। ਤੇ ਚਲੋ ਓਕੇ ਫਿਰ। ਹਾਂਜੀ, ਆਪਣਾ ਆ ਗਏ ਸੀ ਇੱਥੇ ਸ਼ਹਿਰ। ਅਰਜੁਨ ਖੜਾ ਝੋਟਾ, ਇਹਦੇ ਟਾਈਮ 'ਚ ਹਵਾ ਵਾਲੀ ਘੱਟ ਆ। ਤੇ ਇੱਧਰ ਕਿਹੜਾ ਸੌ ਚੁੰਜਾ, ਇਹ ਵੀ ਟਰਾਲੀ ਉਹੀ। ਤੇ ਮਹਿੰਦਰਾ ਵੀ ਆਉਣ ਲੱਗਿਆ ਜੋ ਆਪਣਾ ਜੌਂਡੀਅਰ ਤਾਂ ਵਗ ਗਿਆ, ਉਹਦਾ ਹਾਥੀ ਟਰਾਲੀ ਉਧਰ ਆ, ਦਿਖਾਉਣਾ ਤੁਹਾਨੂੰ ਜ਼ੂਮ ਕਰਕੇ। ਹਮ, ਇੱਧਰ ਨਹੀਂ ਆਉਣਾ। ਉਹ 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 ਬਾਈ ਟਰਾਲੀ ਲਾਹੀ ਪਈ ਆ। ਉਹ ਚ ਹੋ ਗਿਆ ਸੀ ਆਪਣਾ, ਅਮ, ਮੈਨੂੰ ਯਾਦ ਜਿਹਾ ਨਹੀਂ, ਮੈਂ ਪਰਚੀ ਤੇ ਦਿਖਾਉਣਾ ਗਾ। ਮੈਨੂੰ ਲੱਗਦਾ ਉਹ ਚ ਹੋ ਗਿਆ ਸੀ ਇੱਕ ਸੌ ਸੱਤਰ ਕੁਇੰਟਲ। ਤੇ ਲੈ ਕੇ ਚੱਲਾਂਗੇ ਇਹਨਾਂ ਨੂੰ ਵੀ, ਇਹਦੇ ਟਾਇਰ ਦੀ ਬਹੁਤ ਹਵਾ ਘੱਟ ਉੱਤੇ ਹਨਾ। ਤੇ ਉਹ 'ਚ ਦੇਖਦੇ ਹਾਂ ਕਿੰਨਾ ਕੁ ਹੋਊਗਾ। ਉਹ ਚ ਆਪਣਾ ਮੰਨ ਲਓ ਅਰਜਨ ਹੁੰਦਾ ਬੱਤੀ ਤੇਤੀ ਕੁਇੰਟਲ ਦਾ ਹੁੰਦਾ। ਸਾਡੇ ਗੰਨਾ ਬੈਠਿਆ ਪਿਆ ਟਾਇਰ, ਬੱਤੀ ਤੇਤੀ ਕੁਇੰਟਲ ਹੁੰਦਾ ਟਰੈਕਟਰ ਚ। ਤੇ ਉਹ ਚ ਹੋਊਗਾ ਵੀ ਪੈਂਤੀ। ਤੇ ਚਲੋ ਦੇਖਦੇ ਹਾਂ ਕਦੋਂ ਕੁ ਆਉਂਦੀ ਹੈ ਵਾਰੀ। ਤਿੰਨ ਚਾਰ ਘੰਟੇ ਤਾਂ ਹੋ ਗਏ ਸਾਨੂੰ ਇੱਥੇ ਉਡੀਕਦੇ ਨੂੰ, ਦੁਪਹਿਰ ਦੇ ਆਏ ਹੋਏ ਆ ਇੱਕ ਡੇਢ ਵਜੇ ਨੂੰ। ਤੇ ਵੱਜ ਕੇ ਮੈਨੂੰ ਲੱਗਦਾ ਦੇਖਣ ਦੋ, ਹਾਂ ਸੱਤ ਸਾਢੇ ਸੱਤ ਹੋ ਗਏ। ਹਨੇਰਾ ਜਿਹਾ ਵੀ ਹੋਣ ਵਾਲਾ ਹੀ ਆ, ਖਾਸਾ ਹਨੇਰਾ ਹੋ ਜੂ। ਦੇਖਦੇ ਹਾਂ, ਹੈ ਤਾਂ ਕੋਈ ਥਾਂ ਹੀ ਨਹੀਂ ਹੈਗਾ ਮੰਡੀ 'ਚ, ਕਿਤੇ ਵੀ ਥਾਂ ਨਹੀਂ ਹੈਗਾ ਟਰਾਲੀਆਂ ਲਾਉਣ ਨੂੰ। ਚਲੋ ਮਿਲਦਾ ਤੁਹਾਨੂੰ ਫਿਰ, ਓਕੇ ਆ ਜੀ।
ਦੇਖ ਲੱਤ ਬਹਿੰਦੀ ਨਹੀਂ ਹੈਗੀ,
ਕੱਲ ਆਪਾਂ ਮੱਕੀ ਮੁੱਕੀ ਦਾ ਢੋਤੀ ਸੀ, ਲਾਤੀ ਸੀ ਟਰਾਲੀ।
ਲੱਤ ਤਾਂ ਬਹਿੰਦੀ ਨਹੀਂ, ਟਰੈਕਟਰ ਲੱਤ ਦਾ ਨਹੀਂ ਜਾਂਦਾ।
ਇੱਧਰ ਮਹਿੰਦਰਾ ਧੁੱਸ ਗਿਆ, ਮਹਿੰਦਰਾ ਨੂੰ ਕੱਢਣ ਆਇਆ ਫਾਰਮ ਟਰੈਕ ਵੀ ਧੁੱਸ ਗਿਆ। ਇਹ ਬਹੁਤ ਇੱਧਰ ਵੀ ਉੱਧਰ ਵੀ ਆਟੋ ਆ, ਉੱਧਰ ਜਦੋਂ ਮੈਂ ਕੱਦੂ ਕਰਦਾ ਸੀ ਉਹ ਸਿੱਧਾ ਹੋ ਕੇ ਨਿਕਲਦਾ ਸੀਗਾ। ਉਹ ਹੁਣ ਇੱਥੇ ਅਰਜਨ ਨੂੰ ਬੁਲਾਇਆ
ਇਹਦਾ ਉਹ ਗੱਲ ਹੋ ਗਈ।
ਇਹ ਤਾਂ ਤਮਾਸ਼ੇ ਹੋ ਗਏ,
ਹਾਂ ਹਾਂ ਬਈ।
ਇਹ ਤਾਂ ਤਮਾਸ਼ੇ ਹੋ ਗਏ, ਨਹੀਂ ਪਤਾ
ਰਾਤ ਨੂੰ ਨਾ
ਹੋਰ ਵੀ ਵੀਡੀਓ ਦੇਖੀ, ਮੁੰਡਾ ਯਾਰ ਟਰੈਕਟਰ ਦੇ
ਲੱਗਦਾ।
ਰਾਤ ਨੂੰ ਆਪ ਖੱਜਲ ਖੁਆਰੀ ਹੁੰਦੇ ਆ,
ਸਾਈਡ ਤੇ ਬੈਠਾ ਵੀਡੀਓ ਬਣਾਉਂਦਾ ਸੀ, ਕਹਿੰਦਾ
ਹਾਂ
ਨਾਲੇ ਲੋਕਾਂ ਨੂੰ ਕਰਨ ਆ।
ਭਾਜੀ ਉਹ ਕੱਢਣ ਆਏ ਸੀ, ਸਾਰੇ ਧੁੱਸ ਗਏ।
ਹਾਂ, ਇਹ ਤਾਂ ਭਾਜੀ ਧੱਕਾ, ਇਹ ਭਾਜੀ ਧੱਕਾ, ਇਹਦਾ ਪਤਾ ਹੀ ਨਹੀਂ ਲੱਗਦਾ ਕਿੱਥੇ ਬਹਿ ਜਾਂਦਾ, ਤੁਰਿਆ ਜਾਂਦਾ ਹੀ ਜਾਂਦਾ।
ਤੇ ਇਹ ਧੱਕਾ ਭਾਜੀ।
ਉਹ ਇੱਥੇ ਟਾਹਲੀਆਂ ਦੀ ਬੱਟ ਆ ਗਈ, ਟਾਹਲੀ ਦੀ ਬੱਟ ਆ, ਐ ਨੂੰ ਟੇਢਾ ਜਿਹਾ
ਹੁਣ ਅਰਜਨ ਨੂੰ ਬੁਲਾਇਆ, ਉਹਦੇ ਮਗਰੋਂ ਕਰਾ ਕੱਢਣਾ, ਅੱਜ ਕਰਾ ਲਾਇਆ ਸੀਗਾ।
ਹਾਂ, ਇਹ ਐ ਟੇਢਾ, ਉਰੇ ਟਿੱਬਾ ਸੀ, ਉਰੇ ਟਿੱਬਾ ਸੀ, ਟਿੱਬਾ ਚੱਕ।
ਦਸ ਵੀ ਚਾਚੂ ਨੂੰ ਕਿਹਾ ਲੈ ਕੇ ਆਉਣਗੇ। ਚਲੋ ਹੁਣ ਦੇਖਦੇ ਆ ਅਰਜਨ ਕੱਢੂ, ਉਹ ਤਾਂ ਕੱਢ ਹੀ ਲਊ, ਝੋਟਾ ਹੀ ਆ।
ਤੇ ਪਾਣੀ ਪੈਂਦਾ ਰਿਹਾ, ਉਹਦੇ ਨਾਲ ਫੇਰ ਬਣ ਗਿਆ ਉਹ।
ਨਹੀਂ ਨਹੀਂ ਫਿਰ ਇੱਕ ਹੋਰ ਖੜਾ,
ਹਾਂ, ਫੋਰ ਵੀਲ ਹੀ ਚੱਲਣਗੇ ਫਿਰ, ਹੋਰ ਕੀ ਗੱਲ
ਫਿਰ ਤਾਂ ਫੋਰ ਵੀਲ ਹੀ ਚੱਲਣਗੇ। ਜੇ ਉਹ ਵੀ ਤੁਸ ਗਿਆ ਫਿਰ ਇੱਕ ਹੋਰ ਜਾਉਣੀ ਖੜਾ, ਫਿਰ ਘਾਟਾ ਨਹੀਂ ਹੈਗਾ।
ਹਾਂ, ਫਿਰ ਹੋਰ
ਤੇ ਛੱਡ ਕੇ ਵਗ ਜਾਂਗੇ ਫਿਰ, ਉਹਨੂੰ ਕਹਿੰਦਾ ਮੋਗੀ, ਫਿਰ ਸਵੇਰੇ ਮਸ਼ੀਨ ਮੰਗਾ ਲਾਂਗੇ ਹਾਈਡਰਾ।
ਹਾਂ ਨਾ ਭੈਣ ਤੋਂ ਸੰਗਲ ਤੀਹ ਫੁੱਟਾ ਪਾ ਲਾਂਗੇ ਨਾ, ਇੱਧਰ ਟਰੈਕਟਰ ਬਥੇਰੇ।
ਹਾਂ ਹਾਂ, ਟਰੈਕਟਰ ਬਥੇਰੇ, ਟਰੈਕਟਰ ਨਹੀਂ ਮੁੱਕਣਾ।
ਉਹਨੂੰ ਐ ਕਰਾਂਗੇ, ਜਿਹੜਾ ਆਊ ਤਕੜੇ ਨੂੰ ਤਕੜੇ ਨੂੰ ਇੱਥੇ ਸੁੱਕੇ ਤੇ ਖੜਾ ਖਿੱਚ।
ਹੂੰ ਤਕੜਾ ਨੂੰ ਕਹਿਣਾ ਨਹੀਂ
ਇੱਕ ਹੋਰ ਬੁਲਾ ਲਿਆ ਕਹਿੰਦੇ ਝੋਟਾ ਛੇ ਸੌ ਪਚਵੰਜਾ।
ਨਹੀਂ, ਇੰਨਾ ਉਰੇ ਨਹੀਂ ਹੈਗਾ। ਉਰੋਂ ਮੈਂ ਤੋਰਿਆ, ਦੇਖ ਲੈ ਇੱਥੋਂ ਤੋਰਿਆ ਆ ਕਿੰਨੀ ਲੋਕ ਤਾਂ ਬਾਹਲੀ ਜਾਨ ਆ।
ਇੱਕ ਤਾਂ ਕੱਢ ਲਿਆ।
ਉਹ ਦੋ ਸੰਗਲ ਜੋੜ ਲਾਂਗੇ ਜਿੱਥੇ ਬੈਠੂ ਕਹਾਂ ਤੱਕ ਬਾਹਲਾ ਰੇਟ ਇੱਧਰ ਨੂੰ ਰੱਖ,
ਜਿਆਦੇ ਕਰ ਲਿਆ ਬੰਪਰ ਤੋੜ।
ਉਹ ਪਲਟ ਜੂ ਫਿਰ।
ਦੇ ਯਾਰ ਪਾਵਰ ਮੋਲ ਲੈ। ਓਏ ਰਹਿਣ ਦੇ, ਰਹਿਣ ਦੇ ਪਾਪਾ, ਖੜ ਜਾ। ਓਏ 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 ਬਸ ਆ, ਬਹਿ ਗਿਆ, ਬਹਿ ਗਿਆ, ਰਹਿਣ ਦੇ।
ਇਹ ਟਿੱਬਾ।
ਫੇਰ ਲਿਆ, ਫੇਰ ਤਾਂ ਸੋਲਿਆ ਇੱਥੇ ਹੀ ਲਿਆ ਕੇ।
ਇਹਦਾ ਦਿਨੇ ਕਰਾਂਗੇ, ਇਹ ਨਹੀਂ ਹੁੰਦਾ।
ਕਹਿੰਦਾ ਗਿਆਰਾਂ ਵਾਲ ਪਾਉਣੇ ਪੈਣਗੇ ਤੜਕੇ ਹੀ। ਹਾਂ, ਕੱਢ ਲੈ ਛੋਕਰਾ, ਉੱਥੇ ਆ ਕੇ ਫੇਰ ਬਹਿ ਗਿਆ। ਕਿਹੜਾ ਬਹੁਤ ਸੀ ਜਹਾਜ਼ ਮੋੜ ਇੰਨਾ ਨਾ ਹਜੇ ਪਾਵਰ ਮੋੜ ਲੱਗਦਾ ਉਹਦਾ, ਜਹਾਜ਼ ਮੋੜ ਲੱਗਦਾ। ਤਿੰਨ ਹਜ਼ਾਰ ਚੱਕਰ ਰੇਸ ਖੁੱਲੀ ਹੋਈ ਆ।
ਇਹਦਾ ਦਿਨੇ ਹੋਊ।
ਚਲੋ ਥੱਲੇ ਇਹ ਵੀ ਵੜ ਗਿਆ। ਚਲੋ ਖਿੱਚੋ ਦੁਬਾਰੇ। ਲੱਗ ਗਿਆ ਜਹਾਜ਼ ਮੋੜ ਇਹਦਾ ਵੀ। ਲਓ ਜੀ, ਕੱਢ ਲਿਆਂਦਾ ਮਿੰਟ। ਕੰਨਾ ਡੂੰਘਾ ਗਿਆ ਪਿਆ ਇੱਧਰ, ਬਹੁਤ ਡੂੰਘਾ ਜਾਂਦਾ ਪਿਆ।
ਮੱਕੀ ਵਾਲੇ ਦਾ ਕਰਿਆ ਹੋਇਆ ਤੇ ਪਾਣੀ ਫੇਰ ਪਾਣੀ ਘੱਟ ਤੀ ਬਾਲਾ ਉਹਦੇ, ਪਾਣੀ ਘੱਟ ਕਰਕੇ ਧਰੋੜੀਆਂ ਜਿਹੀਆਂ ਬਣ ਗਈਆਂ ਨੇ ਉਹਦੇ ਵੱਧ।
ਕੈਫੇ ਤਾਂ ਬਹੁਤ ਡੂੰਘਾ ਜਾਊ।
ਹੁਣ ਪਾਣੀ ਪਾ ਕੇ ਦੁਬਾਰੇ ਪੋਲਾ ਪੋਲਾ ਜਿਹਾ ਫੇਰ ਫੇਰ ਦਾਂਗੇ।
ਪਾਣੀ ਉਹਦਾ ਜਿਹੜਾ ਕਹਿੰਦਾ ਕੱਦੂ ਕਰਦਾ ਹੁੰਦਾ, ਮਨ ਕਰਨਾ ਹੁੰਦਾ, ਉਹ ਚ ਪਾਣੀ ਐਂ ਫੇਰੀ ਵੀ ਕੰਢੇ ਨੂੰ ਹੀ ਲੱਗ।
ਆਹਾ, ਲੈਂਕ ਆ ਗਈ। ਇੱਥੇ ਦੇਖ ਪਾਣੀ ਚੱਪਲੀਆਂ ਤਰਦੀਆਂ ਫਿਰਦੀਆਂ।
ਬਾਹਲਾ ਪਾਣੀ ਪਾ ਕੇ ਨਾ ਫੇਰੀ, ਫਿਰ ਤਾਂ ਆ ਜਾਣਗੇ ਸਾਰੇ।
ਹੈ ਹੀ ਨਹੀਂ ਥੱਲੇ ਕੁਛ ਉਹਦੇ ਤਾਂ ਹੋਣ ਵਾਲਾ।
ਮਸਾਂ ਨਿਕਲਿਆ ਜਾਂਦਾ।
ਉਹ ਜਿਹੜੇ ਦੋ ਗੱਲ ਦੱਬਦੇ ਉੱਤੇ।
ਇਹ ਵੀ ਚੱਕ ਕੇ ਕੱਢਦੇ, ਬਹੁਤ ਕੱਢਦੇ।
ਜੇ ਪਾਣੀ
ਹੋਰ ਚੱਕ ਕੇ ਕੱਢ ਦਿੰਨੇ ਆ। ਗੱਲ ਕੀ ਐ ਚਾਚਾ, ਦੱਸ ਤੂੰ।
ਜੇ ਪਾਣੀ ਫੇਰ ਉਹ ਭਲਾ ਕੱਢੂ ਤਾਂ ਫੇਰ ਉਹ ਗਾਰਾ ਭੈਣ ਚੋਦ ਉੱਥੇ ਹੀ ਉਹ ਉਨੇ ਥੱਬਾ ਕੱਢ ਜਾਂਦਾ ਫਿਰ ਮਗਰ।
ਹੂੰ।
ਆਹੋ, ਵਧੀਆ ਬਣਿਆ ਹੋਇਆ ਉਹ ਗੱਤਾ ਤਾਂ।
ਰੇਸ ਖੋ ਗਈ।
ਵਧੀਆ ਬਣਿਆ।
ਹਾਂ ਹਾਂ, ਉਹ ਇਦੋਂ ਹੁਣ ਦੂਰੋਂ ਦਿਖਦਾ।
ਥੱਲੇ ਵਾਲੇ ਦਾ ਕਰਤਾ ਤੇਰੇ ਕੋਲ ਉਹਦਾ ਰੂਪੇਟ ਨਾਲ ਲੰਘਾਤਾ ਉਹ ਤਾਂ।
ਪਲੇਟਫਾਰਮ ਕਿੱਥੇ ਆ? ਲੈ ਤਾਂ ਨਹੀਂ ਗਿਆ।
ਅੱਛਾ,
ਸੰਗਾ ਲੁੱਟ ਕੇ ਗਏ ਚ।
ਹੈਪੀ ਰੇਸ ਘੱਟ ਕਰ ਲਈ ਪੁੱਤਰ
ਰੇਸ ਲੈ, ਰੇਸ ਖੋਲ
ਰੇਸ ਘੱਟ ਕਰਕੇ ਰੇਸ ਹਜ਼ਾਰ ਪੰਦਰਾਂ ਸੌ ਚੱਕਰ ਆ ਯਾਰ, ਉਹਨਾਂ ਕੋਲ ਤਾਂ ਸਲਿੱਪ ਮਾਰ ਜਾਂਦਾ।
ਲੈ, ਖੋਲ ਰੇਸ ਲਿਆ।
ਚਾਬੀ ਤਾਂ ਹੈ ਨਹੀਂ।
ਬਾਟੀ ਦਿੰਨੇ ਆ ਸਾਲੇ ਦੀ, ਬ੍ਰੈਕਟ ਕਰ ਦਿੰਨੇ ਆ।
ਇੱਧਰ ਨੂੰ ਐ ਲੰਘ ਕੇ ਗਿਆ ਦੋ ਗੇੜੇ ਸਾਲਾ।
ਉਹ ਰਹਿਣ ਦੇ,
ਇਹ ਸਟਾਰਟ ਵੀ ਨਹੀਂ ਹੁੰਦਾ ਤਾਂ ਭੈਣ ਦਾ ਯਾਰ।
ਨਹੀਂ ਰੇਸ ਓਏ ਮਗਰ ਮੁੜੀ।
ਫੇਰ ਚੋਕ ਵਾਲੀ ਵੱਜ ਜਾਂਦੀ ਆ ਸਾਲੇ ਦੀ।
ਜੇ ਇੱਥੋਂ ਵਧਾਉਣਾ ਇੱਥੋਂ
ਹਾਈ ਤੋਂ ਵੀ ਵਧਾਈ ਆ ਬਹੁਤ ਵਾਰ, ਫੇਰ ਚੋਕ ਵਾਲੀ ਵੱਜ ਜਾਂਦੀ ਆ।
ਇੱਧਰੋਂ ਵਧਾ, ਇੱਥੋਂ ਵਧਾ ਦੇ ਆ
ਤੈਨੂੰ ਮੈਂ ਦੱਸਤਾ ਵੀ ਇਹ ਜੋਧਾ ਲੈ ਕੇ ਜਾਊਂ ਹੁਣ।
ਜੋਧਾ ਕੀ ਕਰੂ?
ਜੱਗੇ ਬੌਸ ਕੋਲ ਛੱਡਿਆ ਉਹਨੇ।
ਉਹ ਇੱਥੋਂ ਆਹ ਰੂ ਥੱਲੇ ਨੂੰ ਲਾ ਕੇ ਇੱਧਰ ਪੈਰ ਵਾਲੀ ਕਰ ਦਿੰਦੇ ਨੇ ਸਿੱਧੇ।
ਓਏ ਆ ਤਾਂ ਮੇਰੀ ਲੱਤਾਂ ਭੈਣ ਤੋਂ ਲੱਤ ਤੇ ਬਿਨਾਂ ਕਰੇ ਕੱਦੂ ਕਰ ਜਾਂਦੀ ਆ।
ਸਟਾਰਟ ਇੰਨਾ ਔਖਾ ਕਾਹਤੇ ਹੁੰਦਾ?
ਤੇ ਤੋਂ ਡੁੱਬਿਆ ਦਾ ਪਿਆ ਉਹ ਪਾਣੀ ਚ।
ਬੈਠ ਬੈਠ ਓਏ ਹੋਰ ਬੈਠ, ਓਏ ਹੋਰ ਬੈਠ।
ਰੇਸ ਨਹੀਂ ਹੈਗੀ।
ਜੰਮ ਗਿਆ ਭਾਈ, ਜੰਮ ਗਿਆ, ਜੰਮ ਗਿਆ,
ਕੁੱਟਿਆ ਖੜਾ।
ਜੰਮਿਆ ਹੋਇਆ ਨਾ, ਮਸਾਂ ਹੀ ਨਿਕਲੂ।
ਜੰਮ ਗਿਆ।
ਟਰੈਕਟਰ ਹਰੇ, ਟਰੈਕਟਰ ਬੀਜ ਤੇ ਟਰੈਕਟਰ ਹਰੇ ਹੋਣਗੇ।
ਹਾਂ, ਟਰੈਕਟਰ ਵਾਲੇ ਹੋਣਗੇ।
ਇੱਥੇ ਖੱਡਾ।
ਇਹ ਰੇਸ ਤੂੰ ਖੋਲੀ ਵੀ ਨਹੀਂ ਚੋਈ।
ਲੈ, ਇੱਥੇ ਹੀ ਵਾਹ ਜਾਊ।
ਉਹ ਵੇਖ ਗੁਰਮੀਤ ਇਹਨੂੰ
ਲੈ,
ਭੈਣ ਜਿਹੜੀ ਇਹਦਾ ਹਾਰ ਲਾ ਕੇ ਜ਼ੋਰ ਤਾਂ ਪੈ ਜਾਂਦਾ ਤੇ ਰੇਸ ਤੇ ਜ਼ੋਰ
ਹੈਲੋ ਗਾਇਜ਼, ਅਜੇ ਹੋਰ ਜਾਂਦਾ ਥੱਲੇ ਨੂੰ ਕਰੇ ਤੇ।
ਇਹ ਤੇ ਤੈਨੂੰ ਦੱਸਿਆ ਤਾਂ ਹੈਗਾ, ਪੱਕਾ ਜ਼ੋਰ ਲਾਉਣਾ।
ਉਹਦੀ ਬਹੁਤ ਚਾਹੇ ਹੋਰ ਵਧਾ ਲਾ। ਉਹ ਇਹਦੀ ਬਹੁਤ ਆ ਭੈਣ ਚੋਦ।
ਹੋਰ ਉਹਦੀ ਮੈਂ ਉਧਰੇ ਚਲਾਇਆ ਤਾਂ ਹੈਗਾ,
ਓਏ
ਉਹ ਨਹੀਂ ਜਿਹੜਾ ਨਾ
ਉਹਦੇ ਤਾਂ ਅੱਧ ਚ ਵੀ ਨਹੀਂ ਹੈਗੀ ਇਹਦੀ।
ਆਪਾਂ ਬਹੁਤ ਜਾਂਦਾ ਇੱਥੇ।
ਮਾਰ ਦਾਨਾਂ ਚ ਵੀ ਆ ਗਿਆ ਨੇ।
ਇੱਥੇ ਜਾ ਪਹਿਲਾਂ, ਇੱਥੇ ਤੋਂ ਲੈ ਕੇ ਗਿਆ ਵੀ ਆ ਰਿਹਾ,
ਆਹ ਹੁੱਕ ਤੱਕ ਤਾਂ ਡੁੱਬ ਗਿਆ ਉਹ।
ਕਹਿ ਵੀ ਇੱਥੇ ਆ ਜਾ।
ਨਾ ਨਾ, ਇਹ ਤੇ ਟੋਏ 'ਚ ਕੱਪੜੇ ਲਪੇਟ ਦੇਗਾ।
ਕੁਛ ਨਹੀਂ ਹੁੰਦਾ, ਨਹਾਉਣਾ ਅੱਜ ਤਾਂ ਕਿਸ।
ਗਾਰਾ ਪਾਣ ਨੇ ਦੇ
ਆਹੋ
ਇੱਥੇ ਤੁਰ ਕੇ ਦੇਖ, ਇੱਥੇ ਜਾਂਦਾ ਥੋੜਾ ਨਹੀਂ। ਟਰੈਕਟਰ ਹੀ ਤੁਹਾਡਾ ਸਾਲਾ ਬੰਦਾ ਤੋੜ।
ਜਾਂਦਾ।
ਬੰਦੇ ਮਗਰ ਤਾਂ ਗਵਾ ਲੈਨੇ।
ਉਹ ਹਾਂ।
ਫੋਨ ਕਰਨਾ ਘਰੇ ਮਾੜਾ ਜਿਹਾ ਕਰ ਦੇਈ ਫੋਨ।
ਹਾਂਜੀ, ਅੱਜ ਆਪਾਂ ਲੱਗੇ ਹੋਏ ਆ ਮੱਕੀ ਵੱਢਣ। ਆਓ ਜੀ, ਆ ਦਸਵੇਂ ਫੋਰ ਬਾਈ ਫੋਰ। ਅੱਜ ਵਾਂਗਰ ਆਪਣੇ ਤਾਂ ਲਿਫਟ ਚੱਕਣੀ ਹੈਗੀ, ਮੰਡੀ 'ਚ ਹੀ ਸੁਕਾ ਕੇ ਵੇਚਾਂਗੇ। ਅੱਜ ਵਾਂਗਰ ਗਿਆਰਾਂ ਫੁੱਟੀ ਪਈ ਹੋਈ ਆ। ਹੂੰ ਐਨ ਥੋੜਾ ਗਿੱਲਾ ਥਾਂ ਆ। ਵਧੀਆ ਮਸ਼ੀਨ ਪੂਰੀ ਐ, ਬਹੁਤ ਸੁੱਕੀ ਪਈ ਆ ਆਪਣੀ ਐ ਮੱਕੀ। ਆਪਾਂ ਨੇ ਜਮੀ ਸੁਕਾ ਕੇ ਵੱਢੀ ਆ, ਕਿਉਂਕਿ ਥੋੜੀ ਵਾਲੀ ਤਾਂ ਵੜਤੀ ਸੀਗੀ, ਉਹ ਸੀਗਾ ਉੱਥੇ ਰਾਹ ਨਹੀਂ ਸੀਗਾ, ਇੱਥੇ ਆਪਾਂ ਨੂੰ ਰਾਹ ਸੀਗਾ। ਪੂਰੀ ਸੁੱਕੀ ਪਈ ਐ, ਭੁਰਦੀ ਆ ਮੱਕੀ, ਜਮੀ ਭੁਰਦੀ ਆ। ਹੂੰ ਚਲੋ, ਇੱਕ ਟਾਪਾ ਪੈ ਗਿਆ, ਹੁਣ ਦੂਆ ਟਾਪਾ ਪਾਵਾਂਗੇ ਉੱਧਰ। ਉਧਰੋਂ ਜਦੋਂ ਮੁੜ ਕੇ ਜੇ ਆਊਗੀ, ਉਦੋਂ ਦੂਆ ਟਾਪਾ ਵੀ ਪੈ ਜਾਣਾ। ਇਹ ਮਸ਼ੀਨ ਦਾ ਟਾਪਾ ਵੀ ਥੋੜ੍ਹਾ ਜਿਹਾ ਵੱਡਾ। ਚਲੋ, ਇੱਕ ਆ ਪਿਆ। ਚਲੋ ਠੀਕ ਆ ਫਿਰ, ਓਕੇ।
ਖਿੱਚ ਲਾ ਹੁਣ।